ਚਾਰ ਡਿਗਰੀ ਤਾਪਮਾਨ ਹੈ ਤੇ ਚਾਰ ਡਿਗਰੀ ਚ ਵੀ ਮੁੜਕਾ ਆਉਣ ਲੱਗ ਗਿਆ ਅੰਦਰੋਂ, ਸਾਰੇ ਕੱਪੜੇ ਭਿੱਜ ਗਏ ਆ। ਮੀਂਹ ਪੈਂਦਾ, ਇੱਕ ਪਿੱਛੇ ਬੈਗ ਟੰਗਿਆ ਹੋਇਆ, ਇੱਕ ਮੋਢੇ 'ਚ, ਇੱਕ ਹੱਥ 'ਚ। ਪੰਜ ਕਿਲੋਮੀਟਰ ਦੀ ਡਿਲੀਵਰੀ ਸੀਗੀ, ਮੁੜਕਾ ਆ ਗਿਆ, ਸਾਰੇ ਕੱਪੜੇ ਭਿੱਜ ਗਏ ਆ। ਤੇ ਜਿਹੜੇ ਪੰਜਾਬ ਬੈਠੇ ਹੁੰਦੇ ਆ ਜਾਂ ਹੋਰ ਵੀ ਕਿਸੇ ਵੀ ਕੰਟਰੀ 'ਚ, ਪਾਕਿਸਤਾਨ, ਇੰਡੀਆ, ਤਾਂ ਉਹਨਾਂ ਨੂੰ ਲੱਗਦਾ ਕਿ ਜ਼ਿੰਦਗੀ ਬਹੁਤ ਸੌਖੀ ਆ ਬਾਹਰ। ਖਰਚੇ ਕੱਢਣ ਲਈ ਬਹੁਤ ਕੰਮ ਕਰਨਾ ਪੈਂਦਾ ਯਾਰ, ਪਰ ਖਰਚੇ ਫੇਰ ਵੀ ਨਿਕਲਦੇ ਨਹੀਂਗੇ। ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ। ਆਰਡਰ ਵੀ ਡੈਮੇਜ ਨਹੀਂ ਹੋਣ ਦੇਣਾ, ਆਰਡਰ ਟਾਈਮ ਤੇ ਵੀ ਪਹੁੰਚਾਉਣਾ। ਮੈਸੇਜ ਆ ਰਹੇ ਆ, "Where are you?" ਤਾਂ ਡਰਿੰਕਸ ਹੈ ਇਸ ਆਰਡਰ ਦੇ ਵਿੱਚ, ਜਿਹੜੀਆਂ ਕਿ ਡੈਮੇਜ ਨਹੀਂ ਹੋਣੀਆਂ ਚਾਹੀਦੀਆਂ। ਤੇ ਸਿਰ ਨੂੰ ਮੁੜਕਾ ਆ ਗਿਆ ਤੇ ਉੱਤੋਂ ਠੰਡੀ ਹਵਾ ਵਗੀ ਜਾਂਦੀ ਆ, ਕੋਈ ਪਤਾ ਨਹੀਂਗਾ ਬਿਮਾਰ ਹੋ ਜਾਈਏ। ਇੱਕ ਆਰਡਰ ਦੇਤਾ, ਦੂਜਾ ਦੇਣ ਚੱਲੇ ਆ। ਰਾਤ ਪੈ ਗਈ ਆ, ਪੱਟਾਂ 'ਚ ਵੀ ਖੱਲੀਆਂ ਪੈ ਗਈਆਂ। ਹੂੰ।